ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਹੋਰ ਸਾਰੇ ਠੀਕ ਠਾਕ? ਸਾਡਾ ਵਲੋਗ ਹਰ ਹਰੇਕ ਵਲੋਗ ਨਾ ਇਦਾਂ ਹੀ ਸ਼ੁਰੂ ਹੁੰਦਾ ਵਾ। ਤੇ ਜਰੂਰੀ ਸੂਚਨਾ ਸਾਰਿਆਂ ਵਾਸਤੇ ਇਹ ਆ ਕਿ natttv anmol ਦੇ ਉੱਤੇ ਸਾਡੀ ਨਵੀਂ ਵੀਡੀਓ ਜਿਹੜੀ ਉਹ ਸ਼ੁਰੂ ਹੋਈ ਆ ਅੱਜ ਤੋਂ।
ਹਾਂਜੀ।
ਅੱਜ ਤਰੀਕ ਹੋ ਗਈ ਆ ਛੱਬੀ ਛੱਬੀ ਜੁਲਾਈ ਤੇ ਅੱਜ ਸ਼ੁਰੂ ਕੀਤੀ ਆ ਵੀਡੀਓ ਨਵੀਂ।
ਹੂੰ
ਤੁਸੀਂ ਸਾਰਿਆਂ ਨੇ ਦੇਖਣੀ ਆ।
ਹੂੰ
ਬਹੁਤ ਅਲੱਗ ਕਨਸੈਪਟ ਆ, ਵਧੀਆ ਚੀਜ਼ ਆ, ਤੁਹਾਨੂੰ ਵੀ ਵੇਖਣ 'ਚ ਵਧੀਆ ਲੱਗੇਗੀ। ਮੇਰਾ ਰੋਲ ਥੋੜਾ ਜਿਹਾ ਡਿਫਰੈਂਟ ਵਾ, ਪਰ ਪਤਾ ਨਹੀਂ ਕਿੱਦਾਂ ਦਾ ਲੱਗਦਾ ਤੁਹਾਨੂੰ। ਤੇ ਜਰੂਰ ਦੇਖਣੀ ਸਾਰਿਆਂ ਨੇ ਤੇ ਕਮੈਂਟ ਕਰਕੇ ਦੱਸਣਾ ਕਿ ਕਿੱਦਾਂ ਦੀ ਲੱਗੀ ਵੀਡੀਓ। ਜਿਹੜੀ ਆ ਨੌ ਸੱਸ ਦੇ ਝਗੜੇ ਤੋਂ ਥੋੜੀ ਜਿਹੀ ਹਟ ਗਈ ਆ, ਤੇ ਬਾਕੀ ਕੋਸ਼ਿਸ਼ ਤੇ ਅਸੀਂ ਇਹੋ ਕੀਤੀ ਆ ਕਿ ਵੀਡੀਓ ਵਧੀਆ ਲੱਗੇ ਤੁਹਾਨੂੰ।
ਹਾਂਜੀ।
ਤੇ ਹਰ ਵਾਰੀ ਇਹੋ ਕੋਸ਼ਿਸ਼ ਕਰੀਦੀ ਆ, ਪਰ ਕਈ ਵਾਰੀ ਕੀ ਹੁੰਦਾ ਗਲਤੀਆਂ ਹੋ ਜਾਂਦੀਆਂ ਵਾ, ਤੇ ਬਟ ਫਿਰ ਵੀ ਜਰੂਰ ਦੇਖਿਓ ਸਾਰੇ ਜਣੇ ਤੇ ਕਮੈਂਟ ਕਰਕੇ ਜਰੂਰ ਦੱਸਿਓ।
ਹਾਂਜੀ। ਹਾਂਜੀ।
ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਇਹੋ ਕਹਿਣਾ ਚਾਹੂੰਗੀ ਵੀ ਜ਼ੁਕਾਮ ਬੜਾ ਜ਼ਿਆਦਾ ਹੋਇਆ ਵਾ, ਤੇ ਸਾਡੀ ਨਵੀਂ ਵੀਡੀਓ ਨੂੰ ਜਿਹੜੇ ਸਾਰੇ ਜਾਣੇ ਆ ਨਾ ਉਹ ਮਤਲਬ ਵੇਖਣ ਵਾਸਤੇ ਸਾਡੇ natttv channel ਨੂੰ ਸਬਸਕ੍ਰਾਈਬ ਕਰ ਲਓ।
ਜ਼ੁਕਾਮ ਬੜਾ ਜ਼ਿਆਦਾ ਹੋਇਆ ਵਾ। ਹਾਂ,
ਤੇ ਵੱਡੀ ਵੀਡੀਓ ਵੀ ਜਿਹੜੀ ਆ natttv ਤੇ ਆ ਰਹੀ ਆ, ਤਲਾਕ ਚੰਗਾ ਜਾਂ ਮੌਤ।
ਤਲਾਕ ਚੰਗਾ ਜਾਂ ਮੌਤ।
ਬਹੁਤ ਜਲਦ ਅਸੀਂ ਉਹਦੇ ਵਿੱਚ ਕੁਝ ਨਵਾਂ ਕਰਨ ਜਾ ਰਹੇ ਹਾਂ।
ਮੈਂ ਲਾਈਵ 'ਚ ਵੀ ਦੱਸਿਆ ਸੀਗਾ।
ਅੱਗੇ ਇੱਕ ਵੀਡੀਓ ਹਨਾ ਜਿੱਦਾਂ ਪਿੱਛੇ ਅਸੀਂ ਖਤਮ ਕਰਤੀ ਆ ਤੇ ਧੀਆਂ ਧਰਤੀ ਤੇ ਬੋਝ, ਉਹਦੇ ਵਿੱਚ ਸਾਰੇ ਕਮੈਂਟ ਕੀਤੇ ਸੀ ਕਿ ਵੀਡੀਓ ਦਾ ਤੇ ਕੁਝ ਪਤਾ ਹੀ ਨਹੀਂ ਲੱਗਾ, ਤੁਸੀਂ ਡੀਪਲੀ ਵਿਖਾਇਆ ਨਹੀਂ ਆ।
ਧੀਆਂ ਵਾਲੀ।
ਹੁਣ ਜੇ ਦੋਵਾਂ ਪੱਖਾਂ ਨਾਲ ਵੇਖੀ ਹੈ ਨਾ, ਉਹਦੇ ਚ ਅਸੀਂ ਡੀਪਲੀ ਵਿਖਾ ਰਹੇ ਆ, ਉਹਦੇ ਚ ਮਤਲਬ
ਹੁਣ ਅਸੀਂ ਜਿਹੜੀ ਤਲਾਕ ਵਾਲੀ ਵੀਡੀਓ ਆ ਉਹਦੇ ਵਿੱਚ ਅਸੀਂ ਹਰੇਕ ਚੀਜ਼ ਨੂੰ ਮਤਲਬ ਪੂਰਾ ਡਿਟੇਲ 'ਚ ਡੀਪਲੀ ਜਾ ਕੇ, ਹੋਰ ਅਗਰ ਕੋਈ ਸੀਨ ਕੋਈ ਵੀ ਸਾਨੂੰ ਇਹ ਹੁੰਦਾ ਵੀ ਮਿਸ ਨਾ ਹੋ ਜੇ, ਮਤਲਬ ਕੋਈ ਵੀ ਪੱਖ ਜਿਹੜਾ ਅਗਰ ਉਹ ਅਹ ਰੁਪਿੰਦਰ ਦੇ ਭਰਾ ਦਾ ਮੇਰਾ ਪੱਖ ਆ ਉਹ ਵੀ ਨਾ ਰਹਿ ਜੇ, ਰੁਪਿੰਦਰ ਦਾ, ਰਮਨ ਭੈਣ ਜੀ ਦਾ, ਸੰਦੀਪ।
ਹਾਂ ਦਿਖਾ ਰਹੇ। ਹਾਂਜੀ। ਹਾਂਜੀ।
ਵੀਡੀਓ ਦੇ ਵਿੱਚ ਜਿਹੜੀ ਮੇਨ ਚੀਜ਼ ਇਹ ਆ ਵੀ ਹੁਣ ਵੇਖੋ ਜਿਹੜਾ ਬੰਦੇ ਦੇ ਵਿੱਚ ਹੰਕਾਰ ਕਈ ਵਾਰੀ ਇੰਨਾ ਆ ਜਾਂਦਾ ਕਿ ਜਿਹੜਾ ਤਲਾਕ ਚੰਗਾ ਜਾਂ ਮੌਤ ਦੇ ਵਿੱਚ ਜਿਹੜਾ ਸੱਸ ਦਾ ਰੋਲ ਵਾ, ਹੁਣ ਉਹ ਸੱਸ ਨੂੰ ਕੀ ਆਪਣੇ ਮਨ 'ਚ ਵੀ ਮੈਂ ਆਪਣੀ ਨੂੰਹ ਨੂੰ ਤੰਗੀ ਦੇਣੀ, ਪਰ ਜਿਹੜੀ ਤੰਗੀ ਉਹਦੀ ਕੁੜੀ ਨੂੰ ਮਿਲਦੀ ਆ ਉਹਦੇ ਬਾਰੇ ਉਹ ਬੇਖਬਰ ਹਨਾ।
ਹੂੰ। ਉਹ ਫਿਰ ਵੀ ਚਾਹੁੰਦੇ ਆ ਵੀ ਉਹਨਾਂ ਨੇ ਕਿੱਦਾਂ ਗਿਆ ਹਨਾ ਇਹਨਾਂ ਨੂੰ, ਮਤਲਬ ਬੜੀਆਂ ਚੀਜ਼ਾਂ ਵਾ ਜੇ ਸੋਚੀਏ ਆਪਾਂ, ਪਰ ਮੂੰਹ ਬੋਲ ਕੇ ਦੱਸਿਆ ਨੀ ਜਾਂਦਾ।
ਹਾਂ, ਤੇ ਜ਼ਰੂਰ ਸਰ ਜਣੇ ਸਪੋਰਟ ਕਰਿਆ ਕਰੋ।
ਸਾਰੇ ਜਣੇ ਆ ਵੀ ਸੀਰੀਜ਼ ਨੂੰ ਵੇਖਿਆ ਕਰੋ। ਹਾਂਜੀ।
ਹਾਲਾਂਕਿ ਗਲਤੀਆਂ ਹੋ ਜਾਂਦੀਆਂ ਨੇ, ਉਹ ਸੁਭਾਵਿਕ ਗੱਲ ਵਾ, ਅਸੀਂ ਵੀ ਇਨਸਾਨ ਆ, ਸਾਡੇ ਕੋਲ ਵੀ ਗਲਤੀਆਂ ਹੁੰਦੀਆਂ, ਪਰ ਕੋਸ਼ਿਸ਼ ਇਹ ਕਰੀਦੀ ਆ ਕਿ ਸਾਰੇ ਜਣੇ ਵਧੀਆ ਵਧੀਆ ਮਤਲਬ ਰਿਸਪੌਂਸ ਦੇਣ, ਤੇ ਵਧੀਆ ਤੁਸੀਂ ਰਿਸਪੌਂਸ ਦਿੰਦੇ ਵੀ ਹੋ।
ਸੋਹਣੇ ਸੋਹਣੇ ਕਮੈਂਟ ਕਰੇ। ਹਾਂਜੀ। ਹੂੰ। ਇਹ ਆ ਵੀ ਚਲੋ ਜਦੋਂ ਰਿਸਪੌਂਸ ਮਿਲਦਾ ਉਦੋਂ ਹੋਰ ਕੰਮ ਕਰਨ ਨੂੰ ਜੀ ਕਰਦਾ। ਉਹ ਇੱਕ ਗੱਲ ਹੋਰ ਹੀ ਤੁਹਾਡੇ ਨਾਲ ਕਰਨੀ, ਜਿਹੜਾ ਮੁਖਤਿਆਰ ਪਰਮੀਤ ਵਲੌਗ ਚੈਨਲ ਆ ਉਹਨੂੰ ਤੁਸੀਂ ਸਾਰੇ ਜਣੇ ਸਬਸਕ੍ਰਾਈਬ ਕਰ ਲਓ। ਅੱਜ ਉਹਨਾਂ ਦੇ ਵੀਡੀਓ ਪੈਣੀ ਆ ਤੇ ਉਹ ਵੀਡੀਓ ਨੂੰ ਵੱਧ ਤੋਂ ਵੱਧ ਸਾਰੇ ਜਣੇ ਵੇਖੋ, ਪਿਆਰ ਕਰੋ ਤੇ ਗਾਂਹ ਅੱਗੇ ਉਹਨਾਂ ਨੂੰ ਸੁਜੈਸਟ ਕਰੋ ਕਿ ਤੁਸੀਂ ਕਿਹੜੇ ਟੌਪਿਕ ਤੇ ਵੀਡੀਓ ਬਣਾ ਸਕਦੇ ਹੋ।
ਅੱਜ ਉਹਨਾਂ ਦੀ ਵੀ ਵੀਡੀਓ ਬਣੀ। ਉਹ ਚੈਨਲ ਦਾ ਲਿੰਕ ਜਿਹੜਾ ਅਸੀਂ ਥੱਲੇ ਇਸ ਦੇ ਵਿੱਚ ਦੇ ਦਾਂਗੇ।
ਹਾਂਜੀ, ਜੇ ਕਿਸੇ ਨੇ ਵੀ ਮਤਲਬ ਆਪਣੀ ਸਟੋਰੀ ਦੱਸਣੀ ਹੋਵੇ ਜਾਂ ਕੁਛ, ਸਾਨੂੰ WhatsApp ਤੇ ਮੈਸੇਜ ਕਰ ਸਕਦਾ, ਉਹਦੇ ਤੇ ਦੱਸ ਸਕਦੇ ਹੋ ਕਿ ਪਰਮੀਤ ਹੋਣੀ ਮਤਲਬ ਇਹ ਵਾਲੀ ਸਟੋਰੀ ਬਣਾਉਣ ਜਾਂ ਕਿੱਦਾਂ।
ਹਾਂ।
ਤੇ ਅੱਗੇ ਨਾਲੋਂ ਪਰਮੀਤ ਦੀ ਐਕਟਿੰਗ ਥੋੜੀ ਵਧੀਆ ਹੋਣ ਡਈ ਆ, ਸੋ ਤੁਸੀਂ ਸਾਰੇ ਜਣੇ ਸਪੋਰਟ ਕਰੋ, ਉਹਨਾਂ ਨੇ ਕਰ ਲੈਣਾ ਆ ਵਧੀਆ।
ਹੂੰ। ਹਾਂ, ਨਹੀਂ ਅੱਗੇ ਨਾਲੋਂ ਤਾਂ ਕਾਫੀ ਫਰਕ ਜਿਹੜਾ ਉਹ ਪੈ ਗਿਆ।
ਇਹ ਆ ਵੀ ਉਹ ਆਮ ਹੀ ਨਹੀਂ ਬੋਲਦੇ ਹੈਗੇ ਨਾ, ਜਿੰਨਾ ਕਿ ਕਿਸੇ ਨੇ ਪੁੱਛਿਆ ਬਸ ਓਨਾ ਕੁ ਜਵਾਬ ਦੇ ਦੇਣਾ ਵਾ। ਕਿਸੇ ਵੇਲੇ ਜੇ ਨਹੀਂ ਜੀਅ ਕੀਤਾ ਤੇ ਨਹੀਂ ਦੇਣਾ, ਮਤਲਬ ਬੜੇ ਸ਼ਰਮੀਲੇ ਜਿਹੇ ਟਾਈਪ ਦੇ ਆ। ਤੇ ਇਹ ਆ ਵੀ ਹੁਣ ਤੇ ਉਹ ਅੱਗੇ ਨਾਲੋਂ ਕਾਫੀ ਆਪਣੇ ਆਪ ਨੂੰ ਇੰਪਰੂਵ ਰਹੇ ਆ ਕਰਨ।
ਹੂੰ ਨਹੀਂ ਕਾਫੀ। ਤੇ ਤੁਸੀਂ ਸਾਰਿਆਂ ਨੇ ਚੈਨਲ ਜਿਹੜਾ ਜ਼ਰੂਰ ਦੇਖਣਾ ਆ, ਵੀਡੀਓਜ਼ ਦੇਖਣੀਆਂ ਨੇ, ਚੈਨਲ ਸਬਸਕ੍ਰਾਈਬ ਕਰਨਾ ਵਾ ਤੇ ਬਾਕੀ ਕਮੈਂਟ ਕਰਨ ਲੱਗਿਆ ਥੋੜਾ ਜਿਹਾ ਹੱਥ ਹੌਲਾ ਰੱਖਿਆ ਕਰੋ, ਕਿਉਂਕਿ ਕਮੈਂਟ ਵਿੱਚ ਥੋੜਾ ਜਿਹਾ ਹੋ ਜਾਂਦਾ ਕੰਮ ਕਈ ਵਾਰ।
ਤੇ ਹਾਂ। ਹਾਂਜੀ। ਕੁਝ ਮਤਲਬ ਕੁਝ ਇੱਕ ਕਮੈਂਟ ਆਇਆ ਸੀ, ਮੈਂ ਮਤਲਬ ਖਾਸ ਕਰਕੇ ਤੇ ਨਹੀਂ ਹਨਾ ਅੱਗੇ ਹੀ ਕਦੀ ਕਿਸੇ ਦਾ ਰਿਪਲਾਈ ਕੀਤਾ, ਜਿੱਦਾਂ ਵੀ ਜੋਤ ਵੀ ਚੁੰਨੀ ਲੈਂਦੀ ਹੈ ਜਾਂ ਬੁੱਢੀ ਲੱਗਦੀ ਹੈ ਕੁਛ, ਜਦੋਂ ਵਿੱਚ ਜੇ ਲੈਣੀ ਛੱਡਤੀ ਸੀ ਹਨਾ, ਉਦੋਂ ਫਿਰ ਸਾਰੇ ਕੇ ਮਤਲਬ ਸੀਨ ਦੇ ਅਕੋਰਡਿੰਗ ਸਾਰੇ ਕੰਮ ਕਰਨੇ ਪੈਂਦੇ।
ਹੂੰ ਹੂੰ
ਵਿੱਚ ਮੈਨੂੰ ਕੁੜੀਆਂ ਵਾਲਾ ਰੋਲ ਮਿਲਦਾ ਰਿਹਾ, ਹੁਣ ਮੈਨੂੰ ਨੂੰਹਾਂ ਵਾਲਾ ਮਿਲਦਾ ਰਿਹਾ।
ਹੂੰ
ਜਿਵੇਂ ਮੈਂ ਲੈਂਦੀ ਰਹੀ, ਫਿਰ ਸਾਰੇ ਕਹਿੰਦੇ ਰਹੇ ਵੀ ਮਤਲਬ ਹੁਣ ਚੁੰਨੀ ਲੈਂਦੀ ਕਿੱਦਾਂ ਬੁੱਢੀ ਜਿਹੀ ਲੱਗਦੀ ਹੈ ਜਾਂ ਕਿੱਦਾਂ ਵੀ।
ਹੂੰ
ਪਰ ਉਹਦੇ ਥੱਲੇ ਜਿਹੜੇ ਕਮੈਂਟ ਮਤਲਬ ਦੂਜਿਆਂ ਨੇ ਕੀਤੇ ਹਨਾ, ਭੈਣ ਭਰਾਵਾਂ ਨਾਲ ਰਿਪਲਾਈ ਕੀਤੇ ਵੀ ਮਤਲਬ ਜ ਮਤਲਬ ਲੋਕ ਕਿਸੇ ਪਾਸੇ ਵੀ ਨਹੀਂ ਜੀਣ ਦਿੰਦੇ, ਜਦੋਂ ਹਨਾ ਕੋਈ ਚੰਗਾ ਕਰਦਾ ਤਾਂ ਵੀ ਨਹੀਂ ਚੰਗਾ ਰਹਿਣ ਦਿੰਦੇ, ਉਹਨਾਂ ਦਾ ਵੀ ਅਸੀਂ ਬੜਾ ਸ਼ੁਕਰਗੁਜ਼ਾਰ।
ਰਿਪਲਾਈ ਕੀਤਾ ਜਿਹਨਾਂ ਨੇ। ਹੂੰ ਹੂੰ
ਮਤਲਬ ਸੌ ਦੇ ਵਿੱਚੋਂ ਕੁਝ ਕੁ ਪਰਸੈਂਟ ਲੋਕ ਹੁੰਦੇ ਜਿਨ੍ਹਾਂ ਨੂੰ ਮਾੜਾ ਬੋਲਣ ਦੀ ਆਦਤ ਹੁੰਦੀ ਆ, ਉਹ ਇਹਦੇ ਨਾਲ ਇਹ ਦੱਸਦੇ ਆ ਵੀ ਹਨਾ ਆਪਣੀ ਬੋਲਬਾਣੀ ਕਿੰਨੀ, ਬੋਲਬਾਣੀ ਕਿੰਨੀ ਕੁ ਵਾ।
ਸਾਨੂੰ ਕਿੰਨੀ ਕੁ ਜਾਚ ਆ।
ਇਹ ਬੋਲਬਾਣੀ ਤੇ ਚਲੋ ਹਨਾ ਸਾਰੇ ਆਪਣੀ ਵਧੀਆ ਰੱਖਣ ਤੇ ਵਧੀਆ ਹੀ ਆ।
ਨਹੀਂ ਬਾਕੀ ਵਧੀਆ, ਮਤਲਬ ਕਿ ਆਪ ਬੰਦਾ ਵਧੀਆ ਰਵੇ। ਸਾਡੇ ਪੜ੍ਹੇ ਲਿਖੇ ਹੋਣ ਦਾ ਇਹੋ ਹੀ ਫਾਇਦਾ ਵਾ ਕਿ ਅਗਰ ਅਸੀਂ ਜਿਹੜੇ ਮੰਨ ਲਓ ਸਾਨੂੰ ਅਗਰ ਕੋਈ ਗੱਲ ਕਰ ਵੀ ਦਿੰਦਾ ਵਾ ਤੇ ਉਹਨਾਂ ਚੀਜ਼ਾਂ ਦੀ ਬਹੁਤੀ ਟੈਨਸ਼ਨ ਨਹੀਂ ਲਈਦੀ, ਕਿਉਂ ਅਗਰ ਅਸੀਂ ਕਿਸੇ ਦੇ ਵੱਲ ਵੇਖ ਕੇ ਭੱਜਾਂਗੇ ਤੇ ਫਿਰ ਸਾਡੀ ਆਪਣੀ ਜਿਹੜੀ ਰੇਸ ਆ ਉਹ 'ਚੋਂ ਵੀ ਅਸੀਂ ਹਾਰ ਜਾਂਗੇ, ਮੈਨੂੰ ਤਾਂ ਇਹ ਲੱਗਦਾ।
ਹੂੰ। ਇਹ ਆ ਵੀ ਬੰਦਾ ਆਪਣੇ ਦਾਇਰੇ ਜਿਹੇ 'ਚ ਰਹਿ ਕੇ ਰਵੇ ਨਾ ਤੇ ਫਿਰ ਉਹਨੂੰ ਦੂਜਿਆਂ ਦੀ ਟੈਨਸ਼ਨ ਨਹੀਂ ਹੁੰਦੀ।
ਤੇ ਵਧੀਆ ਆਪਣਾ ਆਪਣਾ ਕੰਮ ਕਰੀ ਜਾਂਦੇ ਆ ਤੇ ਵਧੀਆ ਹਨਾ।
ਹੋਰ ਕੀ।
ਤੇ ਠੀਕ ਹੈ ਜੀ, ਬਸ ਇੰਨੀਆਂ ਕੁ ਗੱਲਾਂ ਦੇ ਨਾਲ ਹੀ ਬਸ ਹੁਣ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹਾਂਜੀ। ਸਤਿ ਸ਼੍ਰੀ ਅਕਾਲ।
ਤੇ ਜਿਹੜੀ ਵੀਡੀਓ natttv anmol ਤੇ ਆਉਂਦੀ ਉਹ ਵੀ ਜ਼ਰੂਰ ਦੇਖਣੀ ਆ ਤੇ ਮੁਖਤਿਆਰ ਪਰਮੀਤ ਵਲੌਗ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, natttv ਵਾਲੀ ਵੀ ਦੇਖਣੀ ਆ।
natttv ਵਾਲੀ ਵੀ ਵੇਖਣੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਹੋਰ ਸਾਰੇ ਠੀਕ ਠਾਕ? ਸਾਡਾ ਵਲੌਗ ਹਰ ਹਰੇਕ ਵਲੌਗ ਨਾ ਇਦਾਂ ਹੀ ਸ਼ੁਰੂ ਹੁੰਦਾ ਵਾ। ਤੇ ਜਰੂਰੀ ਸੂਚਨਾ ਸਾਰਿਆਂ ਵਾਸਤੇ ਇਹ ਆ ਕਿ natttv anmol ਦੇ ਉੱਤੇ ਸਾਡੀ ਨਵੀਂ ਵੀਡੀਓ ਜਿਹੜੀ ਉਹ ਸ਼ੁਰੂ ਹੋਈ ਆ ਅੱਜ ਤੋਂ।
ਹਾਂਜੀ।
ਅੱਜ ਤਰੀਕ ਹੋ ਗਈ ਆ ਛੱਬੀ ਛੱਬੀ ਜੁਲਾਈ ਤੇ ਅੱਜ ਸ਼ੁਰੂ ਕੀਤੀ ਆ ਵੀਡੀਓ ਨਵੀਂ।
ਹੂੰ।
ਤੁਸੀਂ ਸਾਰਿਆਂ ਨੇ ਦੇਖਣੀ ਆ, ਬਹੁਤ ਅਲੱਗ ਕਨਸੈਪਟ ਆ, ਵਧੀਆ ਚੀਜ਼ ਆ, ਤੁਹਾਨੂੰ ਵੀ ਵੇਖਣ 'ਚ ਵਧੀਆ ਲੱਗੇਗੀ।
ਹੂੰ।
ਮੇਰਾ ਰੋਲ ਥੋੜਾ ਜਿਹਾ ਡਿਫਰੈਂਟ ਵਾ, ਪਰ ਪਤਾ ਨਹੀਂ ਕਿੱਦਾਂ ਦਾ ਲੱਗਦਾ ਤੁਹਾਨੂੰ। ਤੇ ਜਰੂਰ ਦੇਖਣੀ ਸਾਰਿਆਂ ਨੇ ਤੇ ਕਮੈਂਟ ਕਰਕੇ ਦੱਸਣਾ ਕਿ ਕਿੱਦਾਂ ਦੀ ਲੱਗੀ ਵੀਡੀਓ। ਜਿਹੜੀ ਆ ਨੌ ਸੱਸ ਦੇ ਝਗੜੇ ਤੋਂ ਥੋੜੀ ਜਿਹੀ ਹਟ ਗਈ ਆ ਤੇ ਬਾਕੀ ਕੋਸ਼ਿਸ਼ ਤੇ ਅਸੀਂ ਇਹੋ ਕੀਤੀ ਆ ਕਿ ਵੀਡੀਓ ਵਧੀਆ ਲੱਗੇ ਤੁਹਾਨੂੰ।
ਹਾਂਜੀ।
ਤੇ ਹਰ ਵਾਰੀ ਇਹੋ ਕੋਸ਼ਿਸ਼ ਕਰੀਦੀ ਆ, ਪਰ ਕਈ ਵਾਰੀ ਕੀ ਹੁੰਦਾ ਗਲਤੀਆਂ ਹੋ ਜਾਂਦੀਆਂ ਵਾ, ਤੇ ਬਟ ਫਿਰ ਵੀ ਜਰੂਰ ਦੇਖਿਓ ਸਾਰੇ ਜਣੇ ਤੇ ਕਮੈਂਟ ਕਰਕੇ ਜਰੂਰ ਦੱਸਿਓ।
ਹਾਂਜੀ। ਹਾਂਜੀ।
ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਇਹੋ ਕਹਿਣਾ ਚਾਹੂੰਗੀ ਵੀ ਜ਼ੁਕਾਮ ਬੜਾ ਜ਼ਿਆਦਾ ਹੋਇਆ ਵਾ, ਤੇ ਸਾਡੀ ਨਵੀਂ ਵੀਡੀਓ ਨੂੰ ਜਿਹੜੇ ਸਾਰੇ ਜਾਣੇ ਆ ਨਾ ਉਹ ਮਤਲਬ ਵੇਖਣ ਵਾਸਤੇ ਸਾਡੇ natttv channel ਨੂੰ ਸਬਸਕ੍ਰਾਈਬ ਕਰ ਲਓ।
ਜ਼ੁਕਾਮ ਬੜਾ ਜ਼ਿਆਦਾ ਹੋਇਆ ਵਾ। ਹਾਂ,
ਤੇ ਵੱਡੀ ਵੀਡੀਓ ਵੀ ਜਿਹੜੀ ਆ natttv ਤੇ ਆ ਰਹੀ ਆ, ਤਲਾਕ ਚੰਗਾ ਜਾਂ ਮੌਤ, ਬਹੁਤ ਜਲਦ ਅਸੀਂ ਉਹਦੇ ਵਿੱਚ ਕੁਝ ਨਵਾਂ ਕਰਨ ਜਾ ਰਹੇ ਹਾਂ।
ਤਲਾਕ ਚੰਗਾ ਜਾਂ ਮੌਤ, ਮੈਂ ਲਾਈਵ 'ਚ ਵੀ ਦੱਸਿਆ ਸੀਗਾ।
ਅੱਗੇ ਇੱਕ ਵੀਡੀਓ ਹਨਾ ਜਿੱਦਾਂ ਪਿੱਛੇ ਅਸੀਂ ਖਤਮ ਕਰਤੀ ਆ ਤੇ ਧੀਆਂ ਧਰਤੀ ਤੇ ਬੋਝ, ਉਹਦੇ ਵਿੱਚ ਸਾਰੇ ਕਮੈਂਟ ਕੀਤੇ ਸੀ ਕਿ ਵੀਡੀਓ ਦਾ ਤੇ ਕੁਝ ਪਤਾ ਹੀ ਨਹੀਂ ਲੱਗਾ, ਤੁਸੀਂ ਡੀਪਲੀ ਵਿਖਾਇਆ ਨਹੀਂ ਆ।
ਧੀਆਂ ਵਾਲੀ।
ਹੁਣ ਜੇ ਦੋਵਾਂ ਪੱਖਾਂ ਨਾਲ ਵੇਖੀ ਹੈ ਨਾ, ਉਹਦੇ 'ਚ ਅਸੀਂ ਡੀਪਲੀ ਵਿਖਾ ਰਹੇ ਆ, ਉਹਦੇ 'ਚ ਮਤਲਬ
ਹੁਣ ਇਹ ਜਿਹੜੀ ਤਲਾਕ ਵਾਲੀ ਵੀਡੀਓ ਆ, ਉਹਦੇ ਵਿੱਚ ਅਸੀਂ ਹਰੇਕ ਚੀਜ਼ ਨੂੰ ਮਤਲਬ ਪੂਰਾ ਡਿਟੇਲ ਚ ਡੀਪਲੀ ਜਾ ਕੇ, ਹੋਰ ਅਗਰ ਕੋਈ ਸੀਨ ਕੋਈ ਵੀ ਸਾਨੂੰ ਇਹ ਹੁੰਦਾ ਵੀ ਮਿਸ ਨਾ ਹੋ ਜੇ, ਮਤਲਬ ਕੋਈ ਵੀ ਪੱਖ ਜਿਹੜਾ ਅਗਰ ਉਹ ਰੁਪਿੰਦਰ ਦੇ ਭਰਾ ਦਾ ਮੇਰਾ ਪੱਖ ਆ ਉਹ ਵੀ ਨਾ ਰਹਿ ਜੇ, ਰੁਪਿੰਦਰ ਦਾ, ਰਮਨ ਭੈਣ ਜੀ ਦਾ, ਸੰਦੀਪ।
ਹਾਂ ਦਿਖਾ ਰਹੇ। ਹਾਂਜੀ ਹਾਂਜੀ
ਵੀਡੀਓ ਦੇ ਵਿੱਚ ਜਿਹੜੀ ਮੇਨ ਚੀਜ਼ ਇਹ ਆ ਵੀ ਹੁਣ ਵੇਖੋ ਜਿਹੜਾ ਬੰਦੇ ਦੇ ਵਿੱਚ ਹੰਕਾਰ ਕਈ ਵਾਰ ਇੰਨਾ ਆ ਜਾਂਦਾ ਕਿ ਜਿਹੜਾ ਤਲਾਕ ਚੰਗਾ ਜਾਂ ਮੌਤ ਦੇ ਵਿੱਚ ਜਿਹੜਾ ਸੱਸ ਦਾ ਰੋਲ ਵਾ, ਹੁਣ ਉਹ ਸੱਸ ਨੂੰ ਕੀ ਆਪਣੇ ਮਨ 'ਚ ਵੀ ਮੈਂ ਆਪਣੀ ਨੂੰਹ ਨੂੰ ਤੰਗੀ ਦੇਣੀ, ਪਰ ਜਿਹੜੀ ਤੰਗੀ ਉਹਦੀ ਕੁੜੀ ਨੂੰ ਮਿਲਦੀ ਆ ਉਹਦੇ ਬਾਰੇ ਉਹ ਬੇਖਬਰ ਹਨਾ।
ਹੂੰ ਉਹ ਫਿਰ ਵੀ ਚਾਹੁੰਦੇ ਆ ਵੀ ਉਹਨਾਂ ਨੇ ਕਿੱਦਾਂ ਗਿਆ ਹਨਾ ਇਹਨਾਂ ਨੂੰ, ਮਤਲਬ ਬੜੀਆਂ ਚੀਜ਼ਾਂ ਵਾ ਜੇ ਸੋਚੀਏ ਆਪਾਂ, ਪਰ ਮੂੰਹ ਬੋਲ ਕੇ ਦੱਸਿਆ ਨਹੀਂ ਜਾਂਦਾ।
ਹਾਂ, ਤੇ ਜ਼ਰੂਰ ਸਰ ਜਣੇ ਸਪੋਰਟ ਕਰਿਆ ਕਰੋ।
ਸਾਰੇ ਜਣੇ ਆ ਵੀ ਸੀਰੀਜ਼ ਨੂੰ ਵੇਖਿਆ ਕਰੋ। ਹਾਂਜੀ,
ਹਾਲਾਂਕਿ ਗਲਤੀਆਂ ਹੋ ਜਾਂਦੀਆਂ ਨੇ, ਉਹ ਸੁਭਾਵਿਕ ਗੱਲ ਵਾ, ਅਸੀਂ ਵੀ ਇਨਸਾਨ ਆ, ਸਾਡੇ ਕੋਲ ਵੀ ਗਲਤੀਆਂ ਹੁੰਦੀਆਂ, ਪਰ ਕੋਸ਼ਿਸ਼ ਇਹ ਕਰੀਦੀ ਆ ਕਿ ਸਾਰੇ ਜਣੇ ਵਧੀਆ ਵਧੀਆ ਮਤਲਬ ਰਿਸਪੌਂਸ ਦੇਣ, ਤੇ ਵਧੀਆ ਤੁਸੀਂ ਰਿਸਪੌਂਸ ਦਿੰਦੇ ਵੀ ਹੋ।
ਸੋਹਣੇ ਸੋਹਣੇ ਕਮੈਂਟ ਕਰੇ। ਹਾਂਜੀ ਹੂੰ ਇਹ ਆ ਵੀ ਚਲੋ ਜਦੋਂ ਰਿਸਪੌਂਸ ਮਿਲਦਾ ਉਦੋਂ ਹੋਰ ਕੰਮ ਕਰਨ ਨੂੰ ਜੀ ਕਰਦਾ। ਉਹ ਇੱਕ ਗੱਲ ਹੋਰ ਹੀ ਤੁਹਾਡੇ ਨਾਲ ਕਰਨੀ, ਜਿਹੜਾ ਮੁਖਤਿਆਰ ਪਰਮੀਤ ਵਲੌਗ ਚੈਨਲ ਆ, ਉਹਨੂੰ ਤੁਸੀਂ ਸਾਰੇ ਜਣੇ ਸਬਸਕ੍ਰਾਈਬ ਕਰ ਲਓ। ਅੱਜ ਉਹਨਾਂ ਦੇ ਵੀਡੀਓ ਪੈਣੀ ਆ ਤੇ ਉਹ ਵੀਡੀਓ ਨੂੰ ਵੱਧ ਤੋਂ ਵੱਧ ਸਾਰੇ ਜਣੇ ਵੇਖੋ, ਪਿਆਰ ਕਰੋ ਤੇ ਗਾਂਹ ਅੱਗੇ ਉਹਨਾਂ ਨੂੰ ਸੁਜੈਸਟ ਕਰੋ ਕਿ ਤੁਸੀਂ ਕਿਹੜੇ ਟੌਪਿਕ ਤੇ ਵੀਡੀਓ ਬਣਾ ਸਕਦੇ ਹੋ।
ਅੱਜ ਉਹਨਾਂ ਦੀ ਵੀ ਵੀਡੀਓ ਬਣੀ, ਉਹ ਚੈਨਲ ਦਾ ਲਿੰਕ ਜਿਹੜਾ ਅਸੀਂ ਥੱਲੇ ਇਸ ਦੇ ਵਿੱਚ ਦੇ ਦਾਂਗੇ।
ਹਾਂਜੀ, ਜੇ ਕਿਸੇ ਨੇ ਵੀ ਮਤਲਬ ਆਪਣੀ ਸਟੋਰੀ ਦੱਸਣੀ ਹੋਵੇ ਜਾਂ ਕੁਛ, ਸਾਨੂੰ WhatsApp ਤੇ ਮੈਸੇਜ ਕਰ ਸਕਦਾ, ਉਹਦੇ ਤੇ ਦੱਸ ਸਕਦੇ ਹੋ ਕਿ ਪਰਮੀਤ ਹੋਣੀ ਮਤਲਬ ਇਹ ਵਾਲੀ ਸਟੋਰੀ ਬਣਾਉਣ ਜਾਂ ਕਿੱਦਾਂ।
ਹਾਂ
ਤੇ ਅੱਗੇ ਨਾਲੋਂ ਪਰਮੀਤ ਦੀ ਐਕਟਿੰਗ ਥੋੜ੍ਹੀ ਵਧੀਆ ਹੋਣ ਡਈ ਆ, ਸੋ ਤੁਸੀਂ ਸਾਰੇ ਜਣੇ ਸਪੋਰਟ ਕਰੋ, ਉਹਨਾਂ ਨੇ ਕਰ ਲੈਣਾ ਆ ਵਧੀਆ।
ਹੂੰ ਹਾਂ, ਨਹੀਂ ਅੱਗੇ ਨਾਲੋਂ ਤਾਂ ਕਾਫੀ ਫਰਕ ਜਿਹੜਾ ਉਹ ਪੈ ਗਿਆ।
ਇਹ ਆ ਵੀ ਉਹ ਆਮ ਹੀ ਨਹੀਂ ਬੋਲਦੇ ਹੈਗੇ ਨਾ, ਜਿੰਨਾ ਕਿ ਕਿਸੇ ਨੇ ਪੁੱਛਿਆ ਬਸ ਓਨਾ ਕੁ ਜਵਾਬ ਦੇ ਦੇਣਾ ਵਾ। ਕਿਸੇ ਵੇਲੇ ਜੇ ਨਹੀਂ ਜੀ ਕੀਤਾ ਤੇ ਨਹੀਂ ਦੇਣਾ, ਮਤਲਬ ਬੜੇ ਸ਼ਰਮੀਲੇ ਜਿਹੇ ਟਾਈਪ ਦੇ ਆ। ਤੇ ਇਹ ਆ ਵੀ ਹੁਣ ਤੇ ਉਹ ਅੱਗੇ ਨਾਲੋਂ ਕਾਫੀ ਆਪਣੇ ਆਪ ਨੂੰ ਇੰਪਰੂਵ ਰਹੇ ਆ ਕਰਨ।
ਹੂੰ ਨਹੀਂ ਕਾਫੀ, ਤੇ ਤੁਸੀਂ ਸਾਰਿਆਂ ਨੇ ਚੈਨਲ ਜਿਹੜਾ ਜ਼ਰੂਰ ਦੇਖਣਾ ਆ, ਵੀਡੀਓਜ਼ ਦੇਖਣੀਆਂ ਨੇ, ਚੈਨਲ ਸਬਸਕ੍ਰਾਈਬ ਕਰਨਾ ਵਾ, ਤੇ ਬਾਕੀ ਕਮੈਂਟ ਕਰਨ ਲੱਗਿਆ ਥੋੜਾ ਜਿਹਾ ਹੱਥ ਹੌਲਾ ਰੱਖਿਆ ਕਰੋ ਕਿਉਂਕਿ ਕਮੈਂਟ ਵਿੱਚ ਥੋੜਾ ਜਿਹਾ ਹੋ ਜਾਂਦਾ ਕੰਮ ਕਈ ਵਾਰੀ।
ਤੇ ਹਾਂ ਹਾਂਜੀ, ਕੁਝ ਮਤਲਬ ਕੁਝ ਇੱਕ ਕਮੈਂਟ ਆਇਆ ਸੀ, ਮੈਂ ਮਤਲਬ ਖਾਸ ਕਰਕੇ ਤੇ ਨਹੀਂ ਹਨਾ ਅੱਗੇ ਹੀ ਕਦੀ ਕਿਸੇ ਦਾ ਰਿਪਲਾਈ ਕੀਤਾ, ਜਿੱਦਾਂ ਵੀ ਜੋਤ ਵੀ ਚੁੰਨੀ ਲੈਂਦੀ ਹੈ ਜਾਂ ਬੁੱਢੀ ਲੱਗਦੀ ਹੈ ਕੁਛ, ਜਦੋਂ ਵਿੱਚ ਜੇ ਲੈਣੀ ਛੱਡਤੀ ਸੀ ਹਨਾ, ਉਦੋਂ ਫਿਰ ਸਾਰੇ ਕੇ ਮਤਲਬ ਸੀਨ ਦੇ ਅਕੋਰਡਿੰਗ ਸਾਰੇ ਕੰਮ ਕਰਨੇ ਪੈਂਦੇ।
ਹੂੰ
ਵਿੱਚ ਮੈਨੂੰ ਕੁੜੀਆਂ ਵਾਲਾ ਰੋਲ ਮਿਲਦਾ ਰਿਹਾ, ਹੁਣ ਮੈਨੂੰ ਨੂੰਹਾਂ ਵਾਲਾ ਮਿਲਦਾ ਰਿਹਾ।
ਹੂੰ
ਜਿਵੇਂ ਮੈਂ ਲੈਂਦੀ ਰਹੀ ਫਿਰ ਸਾਰੇ ਕਹਿੰਦੇ ਰਹੇ ਵੀ ਮਤਲਬ ਹੁਣ ਚੁੰਨੀ ਲੈਂਦੀ ਕਿੱਦਾਂ ਬੁੱਢੀ ਜਿਹੀ ਲੱਗਦੀ ਹੈ ਜਾਂ ਕਿੱਦਾਂ ਵੀ।
ਹੂੰ
ਪਰ ਉਹਦੇ ਥੱਲੇ ਜਿਹੜੇ ਕਮੈਂਟ ਮਤਲਬ ਦੂਜਿਆਂ ਨੇ ਕੀਤੇ ਹਨਾ, ਭੈਣ ਭਰਾਵਾਂ ਨਾਲ ਰਿਪਲਾਈ ਕੀਤੇ ਵੀ ਮਤਲਬ ਜ ਮਤਲਬ ਲੋਕ ਕਿਸੇ ਪਾਸੇ ਵੀ ਨਹੀਂ ਜੀਣ ਦਿੰਦੇ, ਜਦੋਂ ਹਨਾ ਕੋਈ ਚੰਗਾ ਕਰਦਾ ਤਾਂ ਵੀ ਨਹੀਂ ਚੰਗਾ ਰਹਿਣ ਦਿੰਦੇ, ਉਹਨਾਂ ਦਾ ਵੀ ਅਸੀਂ ਬੜਾ ਸ਼ੁਕਰਗੁਜ਼ਾਰ।
ਰਿਪਲਾਈ ਕੀਤਾ ਜਿਹਨਾਂ ਨੇ। ਹੂੰ ਹੂੰ
ਮਤਲਬ ਸੌ ਦੇ ਵਿੱਚੋਂ ਕੁਝ ਕੁ ਪਰਸੈਂਟ ਲੋਕ ਹੁੰਦੇ ਜਿਨ੍ਹਾਂ ਨੂੰ ਮਾੜਾ ਬੋਲਣ ਦੀ ਆਦਤ ਹੁੰਦੀ ਆ, ਉਹ ਇਹਦੇ ਨਾਲ ਇਹ ਦੱਸਦੇ ਆ ਵੀ ਹਨਾ ਆਪਣੀ ਬੋਲ ਬਾਣੀ ਕਿੰਨੀ, ਬੋਲ ਬਾਣੀ ਕਿੰਨੀ ਕੁ ਵਾ।
ਸਾਨੂੰ ਕਿੰਨੀ ਕੁ ਜਾਚ ਆ।
ਇਹ ਬੋਲ ਬਾਣੀ ਤੇ ਚਲੋ ਹਨਾ ਸਾਰੇ ਆਪਣੀ ਵਧੀਆ ਰੱਖਣ ਤੇ ਵਧੀਆ ਹੀ ਆ।
ਨਹੀਂ ਬਾਕੀ ਵਧੀਆ, ਮਤਲਬ ਕਿ ਆਪ ਬੰਦਾ ਵਧੀਆ ਰਵੇ। ਸਾਡੇ ਪੜ੍ਹੇ ਲਿਖੇ ਹੋਣ ਦਾ ਇਹੋ ਹੀ ਫਾਇਦਾ ਵਾ ਕਿ ਅਗਰ ਅਸੀਂ ਜਿਹੜੇ ਮੰਨ ਲਓ ਸਾਨੂੰ ਅਗਰ ਕੋਈ ਗੱਲ ਕਰ ਵੀ ਦਿੰਦਾ ਵਾ ਤੇ ਉਹਨਾਂ ਚੀਜ਼ਾਂ ਦੀ ਬਹੁਤੀ ਟੈਨਸ਼ਨ ਨਹੀਂ ਲਈਦੀ, ਕਿਉਂ ਅਗਰ ਅਸੀਂ ਕਿਸੇ ਦੇ ਵੱਲ ਵੇਖ ਕੇ ਭੱਜਾਂਗੇ ਤੇ ਫਿਰ ਸਾਡੀ ਆਪਣੀ ਜਿਹੜੀ ਰੇਸ ਆ ਉਹ 'ਚੋਂ ਵੀ ਅਸੀਂ ਹਾਰ ਜਾਂਗੇ, ਮੈਨੂੰ ਤਾਂ ਇਹ ਲੱਗਦਾ।
ਹੂੰ। ਇਹ ਆ ਵੀ ਬੰਦਾ ਆਪਣੇ ਦਾਇਰੇ ਜਿਹੇ 'ਚ ਰਹਿ ਕੇ ਰਵੇ ਨਾ ਤੇ ਫਿਰ ਉਹਨੂੰ ਦੂਜਿਆਂ ਦੀ ਟੈਨਸ਼ਨ ਨਹੀਂ ਹੁੰਦੀ।
ਤੇ ਵਧੀਆ ਆਪਣਾ ਆਪਣਾ ਕੰਮ ਕਰੀ ਜਾਂਦੇ ਆ, ਤੇ ਵਧੀਆ ਹਨਾ।
ਹੋਰ ਕੀ।
ਤੇ ਠੀਕ ਹੈ ਜੀ, ਬਸ ਇੰਨੀਆਂ ਕੁ ਗੱਲਾਂ ਦੇ ਨਾਲ ਹੀ ਬਸ ਹੁਣ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹਾਂਜੀ। ਸਤਿ ਸ਼੍ਰੀ ਅਕਾਲ।
ਤੇ ਜਿਹੜੀ ਵੀਡੀਓ natttv vanmol ਤੇ ਆਉਂਦੀ, ਉਹ ਵੀ ਜ਼ਰੂਰ ਦੇਖਣੀ ਆ, ਤੇ ਮੁਖਤਿਆਰ ਪਰਮੀਤ ਵਲੌਗ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।
Natt T V ਵਾਲੀ ਵੀ ਵੇਖਣੀ।
Natt T V ਵਾਲੀ ਵੀ ਦੇਖਣੀ ਆ।